ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਫੇਜ਼ 2 ਵਿਖੇ ਸਟੈਨੋਟਾਈਪਿਸਟ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਵਿੱਚ ਕਰੀਬ 24 ਬੱਚਿਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਇਹ ਨਿਯੁਕਤੀ ਪੱਤਰ ਮੰਤਰੀ ਬ੍ਰਹਮਸ਼ੰਕਰ ਜਿੰਪਾ ਵੱਲੋਂ ਖਾਸ ਤੌਰ ਤੇ ਦਿੱਤੇ ਗਏ ਜਾਣਕਾਰੀ ਦਿੰਦੇ ਹੋਏ ਮੰਤਰੀ ਬ੍ਰਹਮਸ਼ੰਕਰ ਜਿੰਪਾ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਜਿਹੜੇ ਨਵੇਂ ਸਟੈਨੋਟਾਈਪਿਸ ਜਿਹੜਾ ਇਹਨਾਂ ਨੇ ਟੈਸਟ ਦੇ ਕੇ ਪਾਸ ਹੋ ਕੇ ਆਪਣੀ ਯੋਗਤਾ ਨੂੰ ਪ੍ਰੂਫ ਕੀਤਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵਿਆਹ ਦੇ ਉੱਤੇ ਅੱਜ ਜਿਹੜੇ ਆ ਇਹ ਅਪੁਆਇੰਟਮੈਂਟ ਲੈਟਰ ਜਿਹੜੇ ਬੱਚਿਆਂ ਨੂੰ ਦਿੱਤੇ ਗਏ ਆ ਮੈਂ ਦੇਖਦਾ ਹਾਂ ਕਿ ਸਾਰਿਆਂ ਦੇ ਪਰਿਵਾਰ ਵੀ ਅੱਜ ਬਹੁਤ ਖੁਸ਼ ਆ। ਇਸੰਪਲਰ ਆਇਆ ਫਾਦਰ ਨਾਲ ਆਇਆ ਮਦਰ ਆਇਆ ਰਿਸ਼ਤੇਦਾਰ ਆਇਆ ਔਰ ਇਸ ਸ਼ੁਭ ਮੌਕੇ ਤੇ ਮੇਰੇ ਸਾਰੇ ਡਿਪਾਰਟਮੈਂਟ ਦੇ ਖਾਸ ਤੌਰ ਤੇ ਨੀਲਕੰਨ ਜੀ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਤਲਵਾਰਾ ਸਾਹਿਬ ਐਚ.ਓ.ਡੀ ਸਾਹਿਬ ਸਾਰਿਆਂ ਨੇ ਬੜੀ ਖੁਸ਼ੀ ਜ਼ਾਹਰ ਕੀਤੀ ਆ ਬੱਚਿਆਂ ਦੇ ਮੈਨੂੰ ਇਹਨਾਂ ਦੇ ਚਿਹਰੇ ਦੇ ਦੇਖ ਕੇ ਖੁਸ਼ੀ ਮਹਿਸੂਸ ਹੋ ਰਹੀ ਆ ਔਰ ਇਹਨਾਂ ਨੂੰ ਮੁੱਖ ਮੰਤਰੀ ਹਮੇਸ਼ਾ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਦਿੰਦੇ ਆ ਲੇਕਿਨ ਕਿਉਂਕਿ ਵਿੱਚ ਇਲੈਕਸ਼ਨ ਕੋਡ ਲੱਗ ਜਾਣਾ ਇਸ ਕਰਕੇ ਆਪਾਂ ਇਹਨੂੰ ਡਿਲੇ ਨਹੀਂ ਕੀਤਾ ਔਰ ਅੱਜ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਆਈ ਹੈ ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁबारकबाद ਦਿੰਦਾ ਔਰ ਆਪਣੇ ਵੱਲੋਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਕਿ ਅੱਜ ਪੰਜਾਬ ਦੇ ਵਿੱਚ 46000 ਤੋਂ ਜ਼ਿਆਦਾ ਪੱਕੀਆਂ ਨੌਕਰੀਆਂ ਬੱਚਿਆਂ ਦੇ 46000 ਪਰਿਵਾਰਾਂ ਦੇ ਚਿਹਰਿਆਂ ਦੇ ਉੱਤੇ ਮੁਸਕਾਨ ਆਈ ਹੈ ਇਹਦਾ 2022 25 25 30 ਦੇ ਸਾਲ ਤੋਂ ਇਹ ਨੌਕਰੀਆਂ ਕਈ ਡਿਪਾਰਟਮੈਂਟਾਂ ਦੇ ਆ ਉਦਾਂ ਪਈਆਂ ਸੀ ਪਤਾ ਨਹੀਂ ਕਿੱਥੇ ਸਾਡੇ ਜਿਹੜੇ ਪੁਰਾਣੇ ਸਰਕਾਰਾਂ ਦੇ ਲੀਡਰ ਸਾਹਿਬਾਨ ਕੀ ਕਰਦੇ ਰਹੇ ਜਾਂ ਕੀ ਸੋਚਦੇ ਰਹੇ ਤੋਂ ਇਹ ਕਿਧਰ ਨੂੰ ਬਿਜ਼ੀ ਰਹੇ ਸਾਨੂੰ ਨਹੀਂ ਪਤਾ ਲੱਗਦਾ ਬਹੁਤ ਬਹੁਤ ਦੁਆਰਾ ਇਹਨਾਂ ਨੂੰ ਵਰਕਪਰਡ ਦੇ ਨੰਬਰ ਚਾਹੇ ਕਿੰਨੀਆਂ ਕਿਰਨ ਨਿਯੁਕਤੀਆਂ ਹੋਈਆਂ ਕਿੰਨੇ ਪੱਤਰ ਦਿੱਤੇ ਕੁਝ ਅੱਜ 24 ਤੋਂ ਜ਼ਿਆਦਾ ਨਿਯੁਕਤੀ ਪੱਤਰ ਆਪਾਂ ਠੀਕ ਹੈ